ਹਾਂਜੀ, ਅੱਜ ਆਪਾਂ ਬਣਾਉਣੇ ਆ ਰਾਜਮਾਂਹ, ਤੇ ਰਾਜਮਾਂਹ ਆਪਾਂ ਨੇ ਰਾਤ ਨੂੰ ਭਿਉਂਤੇ ਸੀਗੇ। ਤੇ ਇਹਦੇ ਲਈ ਆਪਾਂ ਨੇ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ, ਕੜੀ ਪੱਤਾ, ਤੇ ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ। ਤੇ ਚਲੋ ਆਪਾਂ ਬਣਾਈਏ ਰਾਜਮਾਂਹ। ਹਾਂਜੀ, ਆਪਾਂ ਮਸਾਲਾ ਗ੍ਰਾਈਂਡ ਕਰ ਲਿਆ। ਹੁਣ ਆਪਾਂ ਨੇ ਆ ਮਸਾਲੇ ਲਏ ਨੇ ਜਿਹੜੇ ਵਿੱਚ ਪਾਉਣੇ ਨੇ: ਲਾਲ ਮਿਰਚ, ਹਲਦੀ, ਲੂਣ ਤੇ ਮਸਾਲਾ, ਜੀਰਾ ਤੇ ਕੜੀ ਪੱਤਾ। ਹਾਂਜੀ, ਹੁਣ ਤੇਲ ਆਪਾਂ ਧਰ ਲਿਆ ਤੇ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ, ਕੜੀ ਪੱਤਾ, ਪਿਆਜ਼ ਪਾ ਕੇ ਆਪਾਂ ਨੇ ਵਿੱਚ ਪਿਆਜ਼ ਲਸਣ ਦਾ ਪੇਸਟ ਪਾਤਾ। ਹਾਂਜੀ, ਹੁਣ ਅਦਰਕ ਦਾ ਪੇਸਟ ਪਾ ਦੇਣਾ। ਉਹ ਸਾਰੇ ਮਸਾਲੇ ਹੁਣ ਆਪਾਂ ਨੇ ਪਾ ਤੇ ਵਿੱਚ। ਤੇ ਵਿੱਚ ਇੱਕ ਕੱਪ ਦੁੱਧ ਦਾ ਪਾਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਸਮਾਰ ਕੇ ਵਿੱਚ। ਹਾਂਜੀ, ਮਸਾਲੇ ਨੇ ਨਾ ਹੁਣ ਤੇਲ ਛੱਡਤਾ ਤੇ ਤੇਲ ਉੱਪਰ ਆ ਗਿਆ। ਦੇਖੋ, ਮਸਾਲਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਨੇ ਰਾਜਮਾਂਹ ਪਾ ਦੇਣੇ ਨੇ।
ਹਾਂਜੀ, ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਆਲੂ। ਆਲੂ ਆਪਾਂ ਦੋ ਆਲੂ ਤਿੰਨ ਸਾਬਤੇ ਲਏ ਨੇ, ਇੱਕ ਆਲੂ ਆਪਾਂ ਚੀਰ ਕੇ ਪਾਇਆ ਤੇ ਜਿਹੜੇ ਸਾਬਤੇ ਆਲੂ ਨੇ ਉਹਨਾਂ ਨੂੰ ਵਿੱਚ ਮੈਸ਼ ਕਰਾਂਗੇ ਤਾਂ ਕਿ ਤਰੀ ਆ ਜਿਹੜੀ ਇਹਦੀ ਗਾੜ੍ਹੀ ਹੋ ਜਾਵੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦੇਣਾ ਇੱਕ ਘੰਟੇ ਲਈ, ਤੇ ਤਾਂ ਜੋ ਇਹ ਬਣ ਕੇ ਵਧੀਆ ਰੈਡੀ ਹੋ ਜਾਵੇ ਗਾੜ੍ਹੀ। ਰਾਜਮਾਂਹ ਬਣ ਕੇ ਤਿਆਰ ਨੇ ਸਾਡੇ, ਦੇਖੋ। ਤੇ ਚਾਹੇ ਇਹ ਰੋਟੀ ਨਾਲ ਖਾਵੋ, ਚਾਹੇ ਚੌਲਾਂ ਨਾਲ ਖਾਵੋ, ਤੇ ਬੱਚਿਆਂ ਨੂੰ ਬਹੁਤ ਵਧੀਆ ਲੱਗਦੇ ਨੇ ਚੌਲਾਂ ਦੇ ਨਾਲ। ਤੇ ਜੇ ਕਿੱਦਾਂ ਲੱਗੀ ਸਾਡੀ ਵੀਡੀਓ, ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਓਕੇ ਜੀ।